ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ Miri Piri Diwas ਮੌਕੇ ਜੋ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਅੱਜ ਗੁਰੂ ਘਰ ਵਿਖੇ ਪਹੁੰਚਿਆ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀਆਂ। ਤੇ ਦੱਸ ਦਈਏ ਕਿ ਅੱਜ ਜਿੱਥੇ ਕਿ Miri Piri Diwas ਮੌਕੇ ਸਿੱਖ ਸੰਗਤਾਂ ਦੂਰ ਦਰਾਜੇ ਤੋਂ ਗੁਰੂ ਘਰ ਵਿਖੇ ਨਤਮਸਤਕ ਹੋ ਰਹੀਆਂ ਨੇ, ਤਾਂ ਉੱਥੇ ਹੀ ਸਵੇਰ ਤੋਂ ਹੀ ਜੋ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪਾਏ ਗਏ ਨੇ। ਤਾਂ ਉਸ ਮੌਕੇ ਜੋ ਹੈ ਸ਼੍ਰੋਮਣੀ ਕਮੇਟੀ ਦੇ ਜੋ ਮੈਂਬਰ ਸਾਹਿਬਾਨ ਨੇ ਉਹ ਉੱਥੇ ਮੌਜੂਦ ਸਨ। ਤਾਂ ਉਹਨਾਂ ਦੇ ਨਾਲ ਨਾਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੀ ਮੌਜੂਦ ਸਨ। ਤਾਂ ਉਹਨਾਂ ਵੱਲੋਂ ਜੋ ਪਾਠ ਦੇ ਭੋਗ ਪਾਉਣ ਤੋਂ ਉਪਰੰਤ ਜੋ ਇੱਕ ਸੰਦੇਸ਼ ਜੋ ਕਹਿ ਸਕਦੇ ਹਾਂ ਕਿ ਸੰਗਤਾਂ ਨੂੰ ਦਿੱਤਾ ਗਿਆ, ਤਾਂ ਸੰਦੇਸ਼ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜੋ ਸਿੱਖ ਸੰਗਤਾਂ ਨੂੰ ਸ਼ਸਤਰ ਅਧੀਨ ਹੋਣਾ ਚਾਹੀਦਾ, ਗੁਰੂ ਨੂੰ ਮੰਨਣਾ ਚਾਹੀਦਾ, ਗੁਰੂ ਨੂੰ ਧਿਆਉਣਾ ਚਾਹੀਦਾ। ਤਾਂ ਉੱਥੇ ਹੀ ਜੋ ਸੰਗਤਾਂ ਨੇ ਅੱਜ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੰਗਤਾਂ ਦਾ ਵੱਡੇ ਪੱਧਰ ਤੇ ਇਕੱਠ ਅੱਜ ਗੁਰੂ ਘਰ ਵਿਖੇ ਪਹੁੰਚਿਆ ਹੋਇਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ। ਜਿੱਥੇ ਤਸਵੀਰਾਂ ਤੁਹਾਡੇ ਨਾਲ ਗੁਰੂ ਘਰ ਦੇ ਅੰਦਰ ਦੀਆਂ ਸਾਂਝੀਆਂ ਕੀਤੀਆਂ ਨੇ, ਤਾਂ ਉੱਥੇ ਹੀ ਸਵੇਰ ਵੇਲੇ ਜਦੋਂ ਕਿ ਪਾਠ ਦੇ ਭੋਗ ਵੀ ਪਾਏ ਗਏ ਨੇ, ਤਾਂ ਜਿੱਥੇ ਕਿ ਸਿੰਘ ਸਾਹਿਬ ਵੱਲੋਂ ਵੀ ਸੰਦੇਸ਼ ਜਿਹੜਾ ਸੰਗਤਾਂ ਨੂੰ ਦਿੱਤਾ ਗਿਆ, ਤਾਂ ਸਾਡੇ ਨਾਲ ਕੋਈ ਸੰਗਤਾਂ ਵੀ ਮੌਜੂਦ ਹੈਗੀਆਂ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਅੱਜ ਦੇ ਦਿਨ ਵਿਸ਼ੇਸ਼ ਤੌਰ ਦੇ ਉੱਤੇ ਜੋ ਸੰਗਤਾਂ ਗੁਰੂ ਘਰ ਵਿਖੇ ਪਹੁੰਚੀਆਂ ਨੇ, ਤਾਂ Miri Piri Diwas ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਗੁਰੂ ਘਰ ਵਿਖੇ ਪਹੁੰਚੇ ਹੋ ਤਾਂ Miri Piri Diwas ਹੈ। ਅਕਸਰ ਸਿੱਖ ਸੰਗਤਾਂ ਦੂਰ ਦਰਾਜੇ ਤੋਂ ਗੁਰੂ ਘਰ ਵਿਖੇ ਪਹੁੰਚਦੀਆਂ ਨੇ, ਲੇਕਿਨ ਅੱਜ ਦੇ ਦਿਨ ਖਾਸ ਕਰਕੇ ਕਿਉਂਕਿ ਸਿੰਘ ਸਾਹਿਬ ਜੀ ਵੱਲੋਂ ਵੀ ਸੰਦੇਸ਼ ਦਿੱਤਾ ਗਿਆ ਕਿ ਜਿਹੜੀ ਸਿੱਖ ਸੰਗਤਾਂ ਨੇ ਉਹਨਾਂ ਨੂੰ ਸ਼ਸਤਰ ਵੀ ਰੱਖਣੇ ਚਾਹੀਦੇ ਨੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਗੁਰੂ ਨੂੰ ਮੰਨਣਾ ਚਾਹੀਦਾ, ਗੁਰੂ ਵਾਲੇ ਹੋਣਾ ਚਾਹੀਦਾ, ਗੁਰੂ ਵਾਲੇ ਬਣਨਾ ਚਾਹੀਦਾ। ਤਾਂ ਤੁਸੀਂ ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਸ Miri Piri Diwas ਦੇ ਉੱਤੇ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਗੁਰੂ ਸਾਹਿਬ ਜੀ ਦਾ ਇਹ ਸੰਦੇਸ਼ ਸੀ ਕਿ ਜਿੱਥੇ ਅਸੀਂ ਪਰਮਾਤਮਾ ਦੀ ਭਗਤੀ ਕਰਨੀ ਹੈ, ਆਪਣੇ ਕਾਰ ਵਿਹਾਰ ਕਰਨੇ ਹਨ ਔਰ ਦੂਸਰਾ ਅਸੀਂ ਜ਼ੁਲਮ ਦਾ ਮੁਕਾਬਲਾ ਵੀ ਕਰਨਾ ਹੈ। ਅਗਰ ਅਸੀਂ ਬਿਲਕੁਲ ਨਿਮਾਣੇ ਨਿਤਾਣੇ ਹੋ ਕੇ ਬਹਿ ਜਾਵਾਂਗੇ ਤਾਂ ਦੁਸ਼ਮਣ ਸਾਡੇ ਤੇ ਭਾਰੂ ਹੋ ਜਾਵੇਗਾ। ਇਸ ਲਈ ਗੁਰੂ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਾਨੂੰ ਪੀਰੀ ਔਰ ਮੀਰੀ ਦਾ ਸੰਦੇਸ਼ ਦਿੱਤਾ ਕਿ ਤੁਸੀਂ ਜ਼ੁਲਮ ਦੇ ਖਿਲਾਫ ਵੀ ਡਟਣਾ ਹੈ ਔਰ ਲੇਕਿਨ ਇਹ ਜੋ ਤਲਵਾਰ ਹੈ, ਇਹ ਤਲਵਾਰ ਨਹੀਂ, ਕਿਰਪਾਨ ਕਿਹਾ ਜਾਂਦਾ ਹੈ, ਕਿਰਪਾਨ, ਜਿਹੜੀ ਕਿ ਮਜ਼ਲੂਮ ਦੀ ਰੱਖਿਆ ਕਰਦੀ ਹੈ ਔਰ ਜਰਵਾਣੇ ਦੀ ਭੱਖਿਆ ਕਰਦੀ ਹੈ। ਅਸੀਂ ਪੂਰੀ ਸੰਗਤ ਨੂੰ ਜੋ ਸਿੰਘ ਸਾਹਿਬ ਜੀ ਦਾ ਆਦੇਸ਼ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਵੀ ਆਦੇਸ਼ ਹੈ ਕਿ ਆਪ ਇਸੇ ਤਰ੍ਹਾਂ ਹੀ ਸ਼ਸਤਰਧਾਰੀ ਹੋ ਕੇ ਦੁਨੀਆ ਦੇ ਵਿੱਚ ਵਿਚਰੋ। ਇੱਕ ਸਿੱਖ ਕੌਮ ਜੋ ਇੱਕ ਉਹਦਾ ਨਿਰਾਲੀ ਇੱਕ ਸ਼ਾਨ ਹੈ। ਇਸ ਲਈ ਮੀਰੀ ਪੀਰੀ ਦਿਵਸ ਦੇ ਉੱਤੇ ਵੀ ਅਸੀਂ ਸਾਰੀ ਸੰਗਤ ਨੂੰ ਸਾਡੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਵਾਲੇ ਬਣੋ, ਨਸ਼ਿਆਂ ਤੋਂ ਦੂਰ ਰਹੋ। ਜਿਸ ਦੇ ਉੱਤੇ ਜਿਸਨੇ ਮੀਰੀ ਪੀਰੀ ਦੀ ਤਲਵਾਰ ਸਾਨੂੰ ਪਹਿਨਾਈ ਹੈ, ਗੁਰੂ ਸਾਹਿਬ ਆਪ ਵੀ ਬਹੁਤ ਹੀ ਉੱਚ ਕੋਟੀ ਦੇ ਯੋਧੇ ਸਨ ਔਰ ਉਹਨਾਂ ਨੇ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਪ੍ਰੇਰਿਆ ਕਿ ਜੋ ਮੇਰੇ ਕੋਲ ਆਵੇ ਸ਼ਸਤਰ ਔਰ ਜਵਾਨੀ ਲੈ ਕੇ ਆਵੇ। ਅੱਜ ਵੀ ਦੁਨੀਆ ਨੂੰ ਲੋੜ ਹੈ, ਮੈਂ ਇਕੱਲੀ ਸਿੱਖ ਕੌਮ ਨੂੰ ਨਹੀਂ ਕਹਿ ਰਿਹਾ, ਪੂਰੀ ਦੁਨੀਆ ਨੂੰ ਲੋੜ ਹੈ ਕਿ ਤੁਸੀਂ ਸ਼ਸਤਰਧਾਰੀ ਹੋਵੋ ਔਰ ਜ਼ੁਲਮ ਦੀ ਰੱਖਿਆ ਕਰੋ, ਜ਼ੁਲਮ ਤੋਂ ਰੱਖਿਆ ਕਰੋ। ਇਸ ਲਈ ਸਰਬੱਤ ਸੰਗਤ ਨੂੰ ਇਸ ਮੀਰੀ ਪੀਰੀ ਦਿਵਸ ਦੇ ਬਹੁਤ ਬਹੁਤ ਵਧਾਈ ਹੋਵੇ ਜੀ।
ਕਿਉਂਕਿ ਜਿਹੜੀ ਸਿੱਖ ਸੰਗਤਾਂ, ਜਿਹੜੇ ਨੌਜਵਾਨ ਪੀੜ੍ਹੀ ਆ ਵਿਸ਼ੇਸ਼ ਤੌਰ ਦੇ ਉੱਤੇ, ਉਹ ਕਿਤੇ ਨਾ ਕਿਤੇ ਗੁਰੂ ਸਾਹਿਬ ਤੋਂ ਦੂਰ ਹੁੰਦੀ ਜਾ ਰਹੀ ਆ। ਤਾਂ ਕੋਈ ਕੇਸ ਕਤਲ ਕਰਾ ਰਿਹਾ, ਕੋਈ ਦਾੜਾ ਕਤਲ ਕਰਾ ਰਿਹਾ, ਤਾਂ ਉਹਨਾਂ ਨੂੰ ਕੀ ਵਿਸ਼ੇਸ਼ ਜੋ ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਹੈ ਜੀ, ਜੋ ਸਾਨੂੰ ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪਾਹੁਲ ਛਕੇ, ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਦੇਸ਼ ਹੈ ਕਿ ਤੁਸੀਂ ਆਪਣੇ ਜੋ ਕੇਸ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਹਨ, ਇਹ ਸਾਡੀ ਗੁਰੂ ਦੀ ਮੋਹਰ ਹਨ। ਇਸ ਲਈ ਤੁਸੀਂ ਆਪਣੇ ਰਹਿਤ ਵਿੱਚ ਰਹਿ ਕੇ, ਬਾਣੇ ਦੇ ਵਿੱਚ ਰਹਿ ਕੇ, ਉਹਨਾਂ ਦੇ ਵਿੱਚ ਇੱਕ ਤਾਂ ਇੱਕ ਵੱਖਰਾ ਹੀ ਰੋਹਬ ਦਿਖਾਈ ਦਿੰਦਾ ਹੈ, ਕਿਉਂਕਿ ਸ਼ੇਰ ਜੋ ਹੁੰਦਾ ਹੈ, ਸ਼ੇਰ ਕਦੀ ਵੀ ਆਪਣੀ ਉਸਦੀ ਬੱਬਰ ਸ਼ੇਰ ਦਾ ਤੁਸੀਂ ਦਾੜਾ ਦੇਖ ਲਓ ਔਰ ਦੂਸਰੇ ਦੇਖ ਲਓ ਤੁਸੀਂ ਕਿ ਉਹਦਾ ਕੀ ਰੋਹਬ ਹੈ। ਔਰ ਦੂਸਰਾ, ਅਗਰ ਉਹ ਜੋ ਆਪਣਾ ਦਾੜੇ ਵੱਲ ਦੇਖਦਾ ਹੈ ਤਾਂ ਪੁਰਾਣਿਆਂ ਦੀ ਕਹਾਵਤ ਹੈ ਕਿ ਤੂੰ ਆਪਣੇ ਨਾਲ ਦਾੜੇ ਵੱਲ ਦੇਖ, ਤੂੰ ਇਹ ਬੁਰੇ ਕਰਮ ਨਾ ਕਰ। ਤੇ ਜੋ ਨੌਜਵਾਨ ਹੈ, ਜੋ ਨਸ਼ਿਆਂ ਤੋਂ ਦੂਰ ਹੋਵੇਗਾ, ਮਾੜੇ ਕਰਮਾਂ ਤੋਂ ਦੂਰ ਰਹੇਗਾ, ਆਪਣੇ ਨਸ਼ੇੜੀ ਜੋ ਦੁਨੀਆ ਪੰਜਾਬ ਦੇ ਵਿੱਚ ਇਸ ਸਮੇਂ ਜੋ ਚੱਲ ਰਿਹਾ ਦਰਿਆ, ਉਸ ਤੋਂ ਵੀ ਦੂਰ ਹੋਵੇਗਾ, ਗੁਰੂ ਸਿੱਖਿਆ ਵਾਲੇ ਪਾਸੇ ਮੁੜੇਗਾ। ਤਾਂ ਸਾਨੂੰ ਜੋ ਸਾਡੀ ਨੌਜਵਾਨੀ ਬਾਹਰ ਨੂੰ ਭੱਜ ਰਹੀ ਹੈ ਸਿੱਖੀ ਨੂੰ ਤਿਲਾਂਜਲੀ ਦੇ ਕੇ, ਉਹਨਾਂ ਨੂੰ ਵੀ ਇੱਥੇ ਹੀ ਇਸੇ ਦਰ ਤੇ ਆ ਕੇ ਹੀ ਆਪਣਾ ਸੀਸ ਨਿਵਾ ਕੇ ਨਸ਼ਿਆਂ ਤੋਂ ਦੂਰ ਰਹਿ ਕੇ ਔਰ ਕੌਮ ਦੀ, ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੀਰੀ ਪੀਰੀ ਦਿਵਸ ਦੇ ਉੱਤੇ ਵੀ ਸਾਡੇ ਵੱਲੋਂ ਬੇਨਤੀ ਹੈ ਤੁਹਾਡੇ ਚੈਨਲ ਜ਼ਰੀਏ।
ਜੀ, ਤਾਂ ਜੀ ਬਿਲਕੁਲ ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਲੱਖਾਂ ਦੀ ਤਾਦਾਦ ਤੇ ਸੰਗਤ ਪਹੁੰਚ ਰਹੀ ਹੈ, ਤਾਂ ਉਹਨਾਂ ਵੱਲੋਂ ਦਰਸ਼ਨ ਦੀਦਾਰੇ ਕੀਤੇ ਜਾ ਰਹੇ ਆ। ਖਾਸ ਤੌਰ ਦੇ ਉੱਤੇ ਅੱਜ ਦੇ ਦਿਹਾੜੇ ਨੂੰ ਲੈ ਕੇ, ਕਿਉਂਕਿ ਮੀਰੀ ਪੀਰੀ ਦਿਵਸ ਨੂੰ ਲੈ ਕੇ ਹਰ ਸਿੱਖ ਸੰਗਤ ਦੇ ਮਨ ਦੇ ਵਿੱਚ ਇੱਕ ਸ਼ਰਧਾ ਆਸਥਾ ਹੁੰਦੀ ਹੈ ਕਿ ਜੋ ਗੁਰੂ ਸਾਹਿਬ ਜੀ ਦੇ ਸਿਧਾਂਤ ਨੇ ਉਸ ਤੇ ਚੱਲਿਆ ਜਾ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।